ਹਾਂਜੀ, ਸਵਾਗਤ ਹੈ ਜੀ ਕਿਸਾਨ ਵੀਰੋ ਤੁਹਾਡਾ ਆਪਣੇ Aulakh Dairy Farm channel ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਆਪਾਂ ਮੇਰੇ ਪਿੰਡ ਬੀਲੇ ਵਾਲੇ ਤੋਂ ਕਵਰ ਕਰ ਰਹੇ ਹਾਂ ਕਿਸਾਨ ਵੀਰੋ। ਆਪਣੇ ਪਿੰਡ ਬੀਲੇ ਵਾਲੇ ਨੂੰ ਜਿਹੜਾ ਜ਼ਿਲ੍ਹਾ ਫਰੀਦਕੋਟ ਪੈਂਦਾ ਕਿਸਾਨ ਵੀਰੋ, ਤੇ ਨਾਲ ਲੱਗਦੇ ਪਿੰਡ ਇੱਕ ਪਾਸੇ ਢਾਬ ਸ਼ੇਰ ਸਿੰਘ ਵਾਲਾ ਪਿੰਡ ਰਹਿ ਜਾਂਦਾ ਤੇ ਇੱਕ ਪਾਸੇ ਮਹਿਮੂਆਣਾ ਪਿੰਡ ਕਿਸਾਨ ਵੀਰੋ। ਇਹ ਸਾਡੇ ਗੁਆਂਢੀ ਪਿੰਡ ਆ ਤੇ ਸਾਦਿਕ ਮੰਡੀ ਵੀ ਸਾਨੂੰ ਬਿਲਕੁਲ ਨੇੜੇ ਰਹਿ ਜਾਂਦੀ ਹੈ। ਸਾਹਮਣੇ ਤੁਸੀਂ ਸਕਰੀਨ ਤੇ ਇੱਕ ਬੜੀ ਚੰਗੀ ਮੱਝ ਦੇਖ ਰਹੇ ਕਿਸਾਨ ਵੀਰੋ, ਕੱਦ ਕਾਠ ਬੜਾ ਚੰਗਾ। ਸੂਆ ਵੀਰ ਤੋਂ ਪੁੱਛਾਂਗੇ ਕਿੰਨਵਾਂ, ਤੇ ਵੀਰ ਕਹਿੰਦਾ ਬੜਾ ਸੋਹਣਾ ਇਹਨੇ ਦੁੱਧ ਦੂਜੇ ਸੂਏ ਦਿੱਤਾ। ਤੇ ਭਰਾ ਹਰਿਆਣੇ ਚੋਂ ਇਹਨੂੰ ਪਰਚੇਜ ਕਰਕੇ ਲਿਆਇਆ ਸੀ ਵੀਰ ਪਹਿਲੇ ਸੂਏ, ਪਿਛਲਾ ਸੂਆ ਵੀਰ ਨੇ ਚੋਈ ਹੈ ਤੇ ਐਤਕੀ ਤੀਜਾ ਸੂਏ ਨੂੰ ਇਹ ਗੱਭਣ ਹੈ ਜਾਂ ਸੂ ਪੈਣੀ ਹੈ, ਕਿੰਨੇ ਦਿਨ ਰਹਿੰਦੇ ਹੈ, ਕਿੰਨਾ ਕੁ ਇਹਨੇ ਦੁੱਧ ਦਿੱਤਾ, ਸਾਰੀ ਜਾਣਕਾਰੀ ਆਪਾਂ ਤੁਹਾਨੂੰ ਬਣਦੀ ਵੀਰ ਤੋਂ ਲੈ ਕੇ ਦਿੰਨੇ ਆ। ਪਹਿਲਾਂ ਤੋਰਾਂਗੇ ਤੇ ਫਿਰ ਇਹਦੀ ਬਣਦੀ ਸਾਰੀ ਡਿਟੇਲ ਲੈਂਦੇ ਆ। ਝੋਲੀ ਵੇਖੋ ਕਿਸਾਨ ਵੀਰੋ, ਕਿਆ ਬਾਤਾਂ ਲੇਵਾ ਲੱਗਿਆ ਤੇ ਕੱਦ ਕਾਠ ਨਿਓ ਮੱਝ ਦਾ ਕੋਈ ਓੜਾ ਬੰਨਾ ਨਹੀਂ। ਚੰਗੀ ਇੱਕ ਵੱਡੀ ਤੇ ਨਿੱਗਰ ਤੇ ਪਤਲੇ ਚੰਮ ਦੀ ਕਿਸਾਨ ਵੀਰੋ ਮੱਝ ਹੈ। ਇੱਕ ਜਿਵੇਂ ਕਹਿ ਦਿੰਦੇ ਨਾ ਵੀਰ ਨੇ ਸਾਹਮੀ ਹੈ ਤੇ ਮੱਖੀ ਤਿਲਕਣ ਵਾਲੀ ਗੱਲ ਹੈ ਕਿਸਾਨ ਵੀਰੋ। ਚਮਕ ਸ਼ਾਈਨਿੰਗ ਬਹੁਤ ਜ਼ਿਆਦੇ ਹੈ ਤੇ ਪਤਲਾ ਚੰਮ ਹੈ ਕਿਸਾਨ ਵੀਰੋ। ਲੇਵੇ ਤੇ ਨਾੜਾਂ ਬੜੀਆਂ ਸੋਹਣੀਆਂ ਉੱਭਰਦੀਆਂ ਤੁਸੀਂ ਦੇਖ ਰਹੇ ਹੈ। ਇਹਨੇ ਜਦੋਂ ਲੇਵਾ ਤਿਆਰ ਕੀਤਾ ਤੇ ਕਿਆ ਬਾਤਾਂ ਲੇਵਾ ਬਣਾਉਣਾ। ਤੋਰੋ ਬਾਈ ਜੀ, ਫਿਰ ਆਪਾਂ ਬਣਦੀ ਸਾਰੀ ਡਿਟੇਲ ਲੈਂਦੇ ਆ। ਮੇਰੇ ਪਿੰਡ ਬੀਲੇ ਵਾਲੇ ਤੋਂ ਜਿਹੜੀ ਵੀਡੀਓ ਇਹ ਕਿਸਾਨ ਵੀਰੋ ਆਪਾਂ ਕਵਰ ਕਰ ਰਹੇ ਹਾਂ, ਵੇਖਿਓ ਤੁਸੀਂ ਤੁਰਦੀ ਮੱਝ ਦੀ ਜੱਜਮੈਂਟ ਕਰਿਓ ਕਿਸਾਨ ਵੀਰੋ, ਫਿਰ ਬਣਦੀ ਸਾਰੀ ਡਿਟੇਲ ਇਹਦੀ ਆਪਾਂ ਲੈਂਦੇ। ਹੌਲੀ ਤੋਰੇ ਬਾਈ ਜੀ। ਵੇਖੋ ਕਿਸਾਨ ਵੀਰੋ ਕਿਆ ਬਾਤਾਂ, ਚੰਗੀ ਮੱਝ ਇੱਕ ਆਪਾਂ ਨਿੱਗਰ ਤੇ ਨਰੋਈ ਮੱਝ ਤੁਸੀਂ ਸਕਰੀਨ ਤੇ ਦੇਖ ਰਹੇ ਆ। ਲੇਵੇ ਦੀ ਬਣਤਰ ਬੜੀ ਸੋਹਣੀ ਰੱਖਣੀ ਹੈ ਇਹਨੇ ਕਿਸਾਨ ਵੀਰੋ, ਸੋਹਣੀ ਝੋਲੀ ਵਾਲੀ ਮੱਝ ਹੈ। ਜਿੰਨੀ ਕੁ ਹੋ ਸਕਦਾ ਆਪਾਂ ਨੇੜੇ ਕਰਕੇ ਤੁਹਾਨੂੰ ਕੈਮਰਾ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਵਾਰੀ ਪਰੇ ਨੂੰ ਗੁਰਦੀਪ ਵੀਰ ਥੋੜ੍ਹਾ ਜਿਹਾ ਪਤੋਰ ਦੀ। ਵੇਖੋ ਕਿਸਾਨ ਵੀਰੋ, ਤੁਸੀਂ ਤੁਰਦੀ ਦੀ ਸਮਝ ਲਾਇਓ, ਲੇਵੇ ਦੀ ਬਣਤਰ ਬਾ ਕਮਾਲ। ਇੱਕ ਝੋਲੀ ਵਾਲੀ ਚੰਗੀ ਮੱਝ ਦੇਖ ਰਹੇ ਆ ਤੇ ਵੀਰ ਕਹਿੰਦਾ ਚੁਆਈ ਹੈ ਜਿਹੜੀ, ਮੋੜ ਲਿਆਓ ਬਾਈ ਜੀ। ਅਸੀਂ ਦੋਵੇਂ ਪਾਸੋਂ ਬਹਿ ਕੇ ਜਿਵੇਂ ਇੱਕ ਗਾਵਾਂ ਦੀ ਕਰਦੇ ਆ ਉਸ ਹਿਸਾਬ ਨਾਲ ਜਿਹੜੀ ਇਹਦੀ ਚੁਆਈ ਕਰਦੇ ਆ। ਬੜੀ ਸੋਹਣੀ ਮੱਝ ਆ ਕਿਸਾਨ ਵੀਰੋ, ਸਾਹਮਣੇ ਤੁਸੀਂ ਸਕਰੀਨ ਤੇ ਦੇਖਦੇ ਆ। ਬਾਕੀ ਜਿਹੜੀ ਬਣਦੀ ਸਾਰੀ ਡਿਟੇਲ ਆਪਾਂ ਵੀਰ ਤੋਂ ਲੈ ਲੈਣੀ ਹੈ। ਕੋਈ ਨਹੀਂ, ਬੰਨ੍ਹ ਲਓ ਵੀਰ, ਇੱਕ ਵਾਰੀ ਲੈ ਜਾਓ ਖੁਰਨੀ ਤੇ। ਕਿਸਾਨ ਵੀਰੋ ਥੋੜ੍ਹਾ ਜਿਹਾ ਕੈਮਰੇ ਤੋਂ ਕਰਦੀ ਹੈ ਤੇ ਸਿੰਗਾਂ ਦੀ ਬਣਤਰ ਬੜੀ ਸੋਹਣੀ ਹੈ, ਜਿੰਨੀ ਹੈ ਬੜੀ ਇੱਕ ਚੰਗੀ ਤੇ ਨਿੱਗਰ ਨਰੋਈ ਮੱਝ ਤੁਸੀਂ ਸਾਹਮਣੇ ਸਕਰੀਨ ਤੇ ਦੇਖਦੇ ਆ। ਬਣਦੀ ਇਹਦੀ ਸਾਰੀ ਡਿਟੇਲ ਲੈਂਦੇ ਆ। ਵੀਰ ਨੇ ਸੋਹਣਾ ਦੁੱਧ ਇਹਦਾ ਜਿਹੜਾ ਦੱਸਿਆ ਵੀ ਆਪਾਂ ਚੋਇਆ ਵਿਆ। ਆਜੋ ਬਾਈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਆਪਣਾ ਜੀ ਨਾਮ ਬੋਲਿਓ ਬਾਈ ਜੀ।
ਬੋਹੜ ਸਿੰਘ।
ਬੋਹੜ ਸਿੰਘ ਮੈਂਬਰ, ਮੌਜੂਦਾ ਮੈਂਬਰ ਜੀ।
ਹਾਂ, ਮੌਜੂਦਾ।
ਤੇ ਬਾਈ ਜੀ ਜਿਹੜੀ ਆਪਾਂ ਇਹ ਤੁਹਾਡਾ ਕੰਟੈਕਟ ਨੰਬਰ ਦੱਸੋ ਪਹਿਲਾਂ ਤਾਂ।
94637 56214।
ਠੀਕ ਹੈ ਜੀ। ਤੇ ਬਾਈ ਜੀ ਜਿਹੜੀ ਆਪਾਂ ਅੱਜ ਇਹ ਮੱਝ ਸੇਲ ਕਰਦੇ ਹਾਂ ਬਾਈ ਜੀ, ਜਿਵੇਂ ਮੰਨ ਲਓ ਵੀ ਇਹਦਾ ਕੱਦ ਕਾਠ ਬੜਾ ਸੋਹਣਾ ਹੈ ਤੇ ਸੂਆ ਕਿੰਨਵਾਂ ਸੂਈ ਹੈ ਇਹ?
ਇਹ ਸੂਆ ਆਪਾਂ ਦੂਜੇ ਲਈ ਸੀਗੀ ਜੀ, ਤੀਜਾ ਸੂਣ ਵਾਲੀ।
ਤੀਜਾ ਸੂਣਾ ਹੈ। ਇੱਕ ਸੂਆ ਜਾਣੀ ਕਿ ਆਪਾਂ ਘਰੇ ਚੋਈ ਹੈ।
ਇੱਕ ਚੋਈ ਆ।
ਤੇ ਕਿੰਨਾ ਕੁ ਵੀਰੇ ਨੇ ਦੁੱਧ ਦਿੱਤਾ ਹੈ?
ਇਹਨੇ 14 ਲੀਟਰ ਦੁੱਧ ਦਿੱਤਾ, ਤੋਲ ਕੇ ਲੈਂਦੇ ਸੀ ਹਰਿਆਣੇ ਚੋਂ।
ਠੀਕ ਹੈ ਜੀ, ਹਰਿਆਣੇ ਚੋਂ ਆਪਾਂ ਪਰਚੇਜ ਕਰੀ ਸੀ। ਤੇ ਬਾਈ ਜੀ, ਹੁਣ ਮੰਨ ਲਓ ਵੀ ਇਹਦੇ ਦਿਨ ਕਿੰਨੇ ਰਹਿੰਦੇ ਸੂਣ ਚ?
ਇਹਦੇ ਦਿਨ 15 ਰਹਿੰਦੇ ਆ।
15 ਦਿਨ ਰਹਿੰਦੇ ਆ ਜੀ। ਤੇ ਬਾਈ ਜਿਵੇਂ ਮੰਨ ਲਓ ਵੀ ਝੋਲੀ ਹੈ ਇਹਦੀ, ਫਿਰ ਤਾਂ ਕਿਆ ਬਾਤ ਆ, ਲੇਵਾ ਲੂਵਾ ਤਾਂ ਬਹੁਤ ਸੋਹਣਾ ਬਣ
ਜਾਣੀ ਝੋਲੀ ਪੁੱਛੋ, ਚੱਡਾ ਪੂਰਾ ਐਨ ਪੂਰਾ ਤਿਆਰ ਕਰਨਾ ਇਹਨੂੰ।
ਮੱਲਾਂ ਵਾਂਗੂ ਤੁਰੂ।
ਪੂਰਾ।
ਤੇ ਬਾਈ ਜੀ, ਮੰਨ ਲਓ ਵੀ ਇਹਦੀ ਹੁਣ ਆਪਾਂ ਕੀ ਜਿਹੜੀ ਡਿਮਾਂਡ ਰੱਖੀ ਹੈ, ਮੁੱਲ?
ਇਹਦੀ 1,60,000 ਰੁਪਈਆ ਮੁੱਲ ਰੱਖੀ ਆ।
ਅੱਛਾ ਜੀ।
ਜਿਹੜਾ ਤੁਹਾਡਾ ਚੈਨਲ ਵੇਖ ਕੇ ਆਊ, ਉਹਦਾ ਮਾਣ ਤਾਣ ਕੀਤਾ ਜਾਊ।
ਧੰਨਵਾਦ ਬਾਈ ਜੀ। ਕਿਸਾਨ ਵੀਰੋ, ਜਿਹੜਾ 1,60,000 ਵੀਰ ਨੇ ਮੁੱਲ ਰੱਖਿਆ, ਮੱਝ ਜਦੋਂ ਤੁਸੀਂ ਇੱਥੇ ਆਓਗੇ ਕਿਸਾਨ ਵੀਰੋ, ਤੁਹਾਨੂੰ ਸਮਝ ਆਊਗੀ ਕਿਆ ਬਾਤਾਂ ਝੋਲੀ ਵਾਲੀ ਮੱਝ ਹੈ। ਅੱਜ ਤਰੀਕ ਹੈ ਜਿਹੜੀ ਕਿਸਾਨ ਵੀਰੋ, ਇਹ ਮੰਨ ਲਓ 7 ਤਰੀਕ ਨੂੰ ਆਪਾਂ ਜਿਹੜੀ ਵੀਡੀਓ ਕਵਰ ਕਰ ਰਹੇ ਹਾਂ ਕਿਸਾਨ ਵੀਰੋ, ਉਸ ਹਿਸਾਬ ਨਾਲ ਤੁਸੀਂ ਆਪਦੀ ਜੱਜਮੈਂਟ ਲਾਇਓ। ਤੇ ਹਜੇ 8 ਦਿਨ ਇਹਦੇ ਸੂਣ 'ਚ ਰਹਿੰਦੇ ਆ ਕਿਸਾਨ ਵੀਰੋ। ਲੇਵੇ ਦੀ ਬਣਤਰ ਬਾ ਕਮਾਲ ਹੈ ਤੇ ਉੱਤੋਂ ਪਿੱਠ ਪੁੜੇ ਦੀ ਚੌੜਾਈ ਬੜੀ ਸੋਹਣੀ ਹੈ ਕਿਸਾਨ ਵੀਰੋ। ਪਤਲਾ ਮਾਸ ਹੈ ਤੇ ਬਾਕੀ ਸਮਝ ਤੁਸੀਂ ਆਪਦੀ ਨਾਲ ਡੰਗਰ ਖਰੀਦਣਾ। ਥਣਾਂ ਦੀ ਬਣਤਰ ਬੜੀ ਚੰਗੀ ਤੇ ਕਹਿਰਾ ਕਹਿਰਾ ਥਣ ਲੱਗਿਆ ਕਿਸਾਨ ਵੀਰੋ। ਦੋਵੇਂ ਪਾਸੋਂ ਬਹਿ ਕੇ ਬਾਈ ਜੀ ਚਵਾਈ ਕਰਦੇ ਆ, ਜਿਵੇਂ ਗਾਵਾਂ ਦੀ ਚਵਾਈ ਹੁੰਦੀ ਹੈ। ਘਰੇਲੂ ਪਰਿਵਾਰ ਹੈ ਇੱਕ ਤੇ ਬਾਈ ਜੀ ਮੌਜੂਦਾ ਪੰਚਾਇਤ ਮੈਂਬਰ ਹੈ। ਤੇ ਤੁਸੀਂ ਆਪਦੀ ਸਮਝ ਨਾਲ ਵੀਰ ਦਾ ਜਿਹੜਾ ਕੰਟੈਕਟ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ ਤੇ ਮੱਝ ਖਰੀਦ ਲੈਣੀ ਹੈ। ਧੰਨਵਾਦ ਕਿਸਾਨ ਵੀਰੋ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ।